ਸ਼ੌਂਕ ਚੱਲਦਾ ਹੀ ਆਉਣ ਡਿਆ ਸੀਗਾ ਤੇ ਇਦਾਂ ਹੀ ਫਿਰ ਆਪਣੇ ਵਿੱਚ ਮੈਂ ਵੀ ਇੱਕ ਪਲੇਅਰ ਸੀਗਾ ਤੇ ਕਰਦਿਆਂ ਹੁਣ ਇਹ ਅੱਗੋਂ ਆਪਣੇ ਬੇਟੇ ਦੇ ਵਿੱਚ ਜਿਹੜਾ ਵਾ ਇਹ ਵਾ ਕਿ ਇਹ ਕਰਨ ਦੇ ਨਾਲ ਹੀ ਜਿਹੜਾ ਵਾ ਲਾਗੇ ਲੱਗ ਕੇ ਇੱਕ ਸੇਧ ਮਿਲ ਸਕੇ ਵੀ ਭਲਵਾਨੀ ਜਿਹੜੀ ਆ, ਇਹ ਵੇਖੋ ਜੀ ਸਾਡੀ ਵਿਰਾਸਤੀ ਖੇਡ ਆ, ਇਹ ਛੁਪਦੀ ਜਾ ਰਹੀ ਸੀ ਤੇ ਉਹਨੂੰ ਚੁੱਕਣ ਲਈ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਵਾ ਤੇ ਵੇਖੋ ਅੱਗੇ ਪਰਮਾਤਮਾ ਦੀ ਕਿਰਪਾ ਜੀ ਚਾਹੀਦੀ ਆ, ਇਹਨੂੰ ਗਾਂਹ ਤੀਕਾਂ ਲੈ ਕੇ ਜਾਵਾਂ। ਇਹ ਕਰਤਾਰਪੁਰ ਕਰਤਾਰਪੁਰ ਤੋਂ ਬਣਵਾਏ ਸੀਗੇ, ਮੇਰੇ ਖਿਆਲ ਲਗਭਗ ਪੈਂਤੀ ਤੋਂ ਚਾਲੀ ਕੁ ਹਜ਼ਾਰ ਦਾ ਖਰਚਾ ਆ ਗਿਆ ਸੀਗਾ।
ਸ਼ੌਂਕ ਕਦੋਂ ਦਾ ਭਲਵਾਨੀ ਦਾ ਪੈ ਗਿਆ?
ਸ਼ੌਂਕ ਤਾਂ ਬਚਪਨ ਤੋਂ ਹੀ ਸੀਗਾ ਜੀ ਸਾਡਾ ਤੇ ਅਸੀਂ ਬਣਾਇਆ ਵਾ। ਇੱਥੇ ਕੋਈ ਖਰਚਾ ਨਹੀਂ ਗਾ ਕਿਸੇ ਕੋਲ, ਲਾਗੇ ਪਿੰਡਾਂ ਤੋਂ ਬ- ਕਾਫੀ ਮੁੰਡੇ ਆਉਂਦੇ ਨੇ, ਫ੍ਰੀ ਆਫ ਕਾਸਟ ਹੀ ਆ। ਕੋਈ ਅਸੀਂ ਕੋਚ ਹੈਗਾ ਸਾਡੇ ਕੋਲ, ਅਸੀਂ ਜਿਨ੍ਹਾਂ ਨੂੰ ਵੀ ਖੁੱਲ੍ਹਾ ਵੀ ਕਹਿੰਦੇ ਆ ਵੀ ਆਓ ਤੁਸੀਂ ਮਿਹਨਤ ਕਰੋ, ਮਿੱਟੀ ਦੇ ਨਾਲ ਜੁੜੋ, ਤੁਸੀਂ ਵੀ ਗੇਮਾਂ 'ਚ ਗਾਂਹ ਅੱਗੇ ਵਧੋ, ਨਸ਼ੇ ਨੂੰ ਜਿਹੜਾ ਵਾ ਤਿਆਗਿਆ ਜਾਏ। ਸ਼ੌਂਕ ਸੀਗਾ ਇਹ ਫ- ਦਾਦਾ ਜੀ ਨੂੰ ਵੀ ਬੜਾ ਸ਼ੌਂਕ ਸੀਗਾ। ਫਿਰ ਫਾਦਰ ਸਾਹਿਬ ਮੇਰੇ ਆਪਣਾ ਅ, ਸੀਗੇ ਮੁਲਾਜ਼ਮ ਸੀਗੇ ਤੇ ਉਹਦਾ ਕਰਕੇ ਫਿਰ ਉਹਨਾਂ ਨੇ ਗਾਂਹ ਸਾਡੇ 'ਚ ਰੱਖਿਆ ਤੇ ਅੱਗੋਂ ਚੱਲਦਿਆਂ ਚੱਲਦਿਆਂ ਅਸੀਂ ਹੁਣ ਅੱਗੇ ਬੇਟੇ 'ਚ ਕ- ਵੇਖਣ ਡੇ ਹਾਂ ਇਸ ਚੀਜ਼ ਨੂੰ। ਤੇ ਆਪਣਾ ਪਾਵਰ ਲਿਫਟਿੰਗ ਕਰਦਾ ਸੀਗਾ, ਬੋਡੀ ਬਿਲਡਿੰਗ। ਮੇਰੇ ਨਾਲ ਇੱਕ ਇੰਜਰੀ ਹੋ ਗਈ ਸੀਗੀ, weight ਡਿੱਗ ਪਿਆ ਸੀ ਉੱਤੇ, ਅ, ਲਾਉਂਦਿਆਂ ਨਾ ਬੰਚ ਟੁੱਟ ਗਿਆ ਸੀ ਤੇ ਉਹਦਾ ਕਰਕੇ ਮਸਲ ਪਾਟ ਗਈ, ਜਿਹਦਾ ਕਰਕੇ ਮੈਨੂੰ ਉਹ ਛੱਡਣੀ ਪਈ ਗੇਮ। ਪਰ ਹੁਣ ਵੀ ਆਪਣੀ ਫਿਟਨੈਸ ਲਈ ਅਸੀਂ ਅਖਾੜੇ ਜਾਂਦੇ ਹਾਂ, ਰੋਜ਼ ਪ੍ਰੈਕਟਿਸ ਕਰਦੇ ਹਾਂ, ਉਨੀ ਕੁ ਆਪਣੀ ਫਿਟਨੈਸ ਬਣੀ ਰਹੇ। ਬਾਕੀ ਅੱਗੇ ਹੁਣ ਇਹਦੀ ਤਿਆਰੀ ਕਰਵਾਵਾਂਗੇ ਫੁੱਲ।
ਗੜੀ ਬੁੱਤ ਲਾਏ ਆ ਵੇਖਣ ਜਿਹੜੇ ਵੀ ਲੋਕੀ ਲੰਘਦੇ ਨੇ ਰੋਡ 'ਤੇ, ਕੋਠੀ ਆ ਉਹਦਾ ਕਰਕੇ ਵੇਖਦੇ ਨੇ, ਬੜਾ ਉਤਸ਼ਾਹ ਵੀ ਪੈਦਾ ਹੁੰਦਾ। ਫਿਰ ਵੇਂਹਦੇ ਆ ਕਿ ਹਾਂ ਭਲਵਾਨ ਲੱਗੇ ਆ, ਭਲਵਾਨਾਂ ਦਾ ਵਾ, ਭਲਵਾਨਾਂ ਦਾ ਕਰਕੇ ਅਤੇ ਲੋਕੀ ਜੁੜਨ ਵੀ। ਅਸੀਂ ਤਾਂ ਇਹੋ ਚਾਹੁੰਦੇ ਹਾਂ ਵੀ ਨਸ਼ਿਆਂ ਤੋਂ ਨਸ਼ਿਆਂ ਦਾ ਖਹਿੜਾ ਛੱਡਣ। ਸ਼ੌਂਕ ਵੀ ਆ ਅਤੇ ਅਸੀਂ ਲਾਏ ਵੀ ਉਸੇ ਕਾਰਨ ਹੀ ਆ ਕਿ ਸ਼ੌਂਕ ਨੂੰ ਤਾਂ ਲੋਕੀ ਜਹਾਜ਼ ਵੀ ਲਾਉਂਦੇ ਆ, ਟੈਂ ਕਈ ਕੁਛ ਲਾਉਂਦੇ ਆ, ਪਰ ਸਾਨੂੰ ਜਿਹੜੀ ਚੀਜ਼ ਦਾ ਸ਼ੌਂਕ ਆ ਅਸੀਂ ਉਹੀ ਲਾਏ ਆ।
ਆਉਂਦੇ ਆ ਸਿੱਖਣ ਇੱਥੇ?
ਹਾਂਜੀ, ਸਿੱਖਣ ਆਉਂਦੇ ਆ, ਇੱਥੇ ਰਹਿੰਦੇ ਵੀ ਨੇ। ਚਾਰ ਵਜੇ ਵੇਖੋ ਭਲਵਾਨ ਆ ਜਾਂਦੇ ਨੇ। ਚਾਰ ਵਜੇ ਆਣ ਕੇ ਫਿਰ ਉਹਨਾਂ ਨੇ ਸਾਰੀ ਜਿਹੜੇ ਭਲਵਾਨ, ਸ਼ਾਮ ਨੂੰ ਤਿੰਨ ਕੁ ਵਜੇ ਤੋਂ ਫਿਰ ਸਟਾਰਟ ਹੋ ਜਾਂਦਾ, ਪੰਜ ਛੇ ਵਜੇ ਤੱਕ ਫਿਰ ਆਪਣਾ ਭਲਵਾਨ ਰੈਸਟ ਰੁਸਟ ਕਰਦੇ ਆ। ਖੇਡ ਕਬੱਡੀ ਆ, ਕੁਛ ਵੀ ਆ, ਭਲਵਾਨੀ ਆ, ਸਾਰਿਆਂ ਨਾਲ ਅਸੀਂ ਤਾਂ ਕਹਿੰਦੇ ਆ ਵੀ ਜੁੜੋ, ਨਸ਼ਿਆਂ ਤੋਂ ਬਚੋ। ਨਸ਼ੇ ਬਹੁਤ ਮਾੜੇ ਨੇ। ਵੇਖੋ ਸਾਡੀ ਜਿਹੜੀ ਨੌਜਵਾਨੀ ਆ ਤਾਂ ਵੈਸੇ ਖਾ ਲਈ ਨਸ਼ਿਆਂ ਨੇ। ਅਤੇ ਸਰਕਾਰਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਆਪਣਾ ਕੁਛ ਨਾ ਕੁਛ ਕਰੋ ਇਹਨੂੰ ਨਸ਼ੇ ਨੂੰ ਰੋਕਣ ਵਾਸਤੇ, ਅਤੇ ਕੁਛ ਇਹਨਾਂ ਨੂੰ ਜਿਹੜੀਆਂ ਗੇਮਾਂ ਨੇ, ਇਹਨਾਂ ਨੂੰ ਪੰਜਾਬ ਦੀਆਂ ਖੇਡਾਂ ਨੇ ਜਿਹੜੀਆਂ, ਇਹਨਾਂ ਨੂੰ ਵੀ ਉੱਪਰ ਚੁੱਕਣਾ ਚਾਹੀਦਾ ਵਾ, ਪੰਜਾ ਇਹਨਾਂ ਨੂੰ ਹੈਲਪ ਕਰਨੀ ਚਾਹੀਦੀ ਹੈ। ਜਿਹੜੀਆਂ ਖੇਡਾਂ ਨੇ ਬਹੁਤ ਮਹਿੰਗੀਆਂ ਖੇਡਾਂ ਨੇ, ਮਤਲਬ ਜਿਹੜਾ ਵੀ ਜਿੰਨੇ ਵੀ ਗੇਮ ਕਰਨੀ ਆ ਉਹਨੂੰ ਖਰਚਾ ਘਰੋਂ ਬੜਾ ਲਾਉਣਾ ਪੈਂਦਾ, ਅਤੇ ਇਸ ਕਰਕੇ ਸਰਕਾਰਾਂ ਨੂੰ ਹੈਲਪ ਕਰਨੀ ਚਾਹੀਦੀ ਹੈ ਇਸ ਬਾਰੇ।